ਸਾਰੇ ਹੀ ਇਸ ਵੇਲੇ ਮੋਦੀ ਜੀ ਨੂੰ ਤੀਸਰੀ ਵਾਰ ਲਿਆਉਣ ਦੇ ਵਿੱਚ ਪੂਰੀ ਤਰ੍ਹਾਂ ਲੱਗੇ ਹੋਏ। ਇਸ ਵੇਲੇ ਚਾਰ ਕਿਸਾਨ ਨਹੀਂ ਹੈ ਜਿਹੜੇ ਕਿ ਵਿਰੋਧ ਕਰ ਰਹੇ ਨੇ, ਤੇ ਉਹ ਕੁਝ ਸੁਭਾਸ਼ ਸ਼ਰਮਾ ਜੀ ਨੂੰ ਟਿਕਟ ਦੇ ਕੇ ਇੱਕ ਬੜਾ ਹੀ ਇਹ ਜੋ ਕਹਿੰਦੇ ਨੇ ਉਹ ਕੀਤਾ ਉਹਨੂੰ।
ਮਤਲਬ ਸੁਭਾਸ਼ ਜੀ ਦੀ ਜਿੱਤ ਹੁੰਦੀ ਹੈ ਔਰ ਕੇਂਦਰ ਵਿੱਚ ਮੋਦੀ ਸਰਕਾਰ ਆਉਂਦੀ ਹੈ ਦੁਬਾਰਾ, ਤੇ ਉਹ ਪਹਿਲ ਦੇ ਆਧਾਰ ਤੇ ਹੱਲ ਜਿਹੜੇ ਉਹ ਕਿਹੜੇ ਮਸਲੇ ਨੇ?
ਸਾਨੂੰ ਇੱਕ ਸਿੱਖਿਆ ਤੇ ਇੱਕ ਜਿਹੜੀ ਸਾਡੀ ਜਿਹੜੀ ਮੈਡੀਕਲ ਸੁਵਿਧਾ ਹੈ, ਜੇ ਸਾਡੀ ਸਰਕਾਰ ਆਉਂਦੀ ਹੈ ਤਾਂ ਅਸੀਂ ਬਣਾਵਾਂਗੇ। ਲਾਈਨ ਦੀ ਗੱਲ ਹੁੰਦੀ ਹੈ ਜਿਹੜੀ ਸਾਡੇ ਇੱਥੇ ਰੇਲਵੇ ਦੀ ਬਹੁਤ ਵੱਡੀ ਪ੍ਰੋਬਲਮ ਹੈ। nawanshahr ਦੀ ਯੂਪੀ 'ਚ ਦੇਖ ਲਓ, ਲਾਅ ਐਂਡ ਆਰਡਰ ਤੇ ਕਿੰਨਾ ਵਿਗੜਿਆ ਹੋਇਆ, ਉਧਰ ਕਿੱਦਾਂ ਸੁਧਰ ਗਿਆ, ਸਾਡੇ 'ਚ ਕਿਉਂ ਨਹੀਂ ਸੁਧਰਦਾ ਪਿਆ? ਸਿੰਘ ਦੇ ਇੱਥੇ ਪਿੰਡ ਜਾ ਕੇ ਸਹੁੰਆਂ ਖਾਧੀਆਂ ਸੀਗੀਆਂ ਕਿ ਅਸੀਂ ਤਾਂ ਨਸ਼ੇ ਨੂੰ ਖਤਮ ਕਰ ਦਾਂਗੇ, ਤੇ ਮੈਂ ਤੁਹਾਨੂੰ ਇਹ ਪੁੱਛਣਾ ਚਾਹੁੰਦੀ ਕਿ ਕਿਆ ਨਸ਼ਾ ਖਤਮ ਹੋ ਗਿਆ? ਸੜਕਾਂ, ਉਹਨਾਂ ਨੇ ਸੜਕਾਂ ਦੀ ਗੱਲ ਕੀਤੀ, ਸੜਕਾਂ ਸੁਧਰ ਗਈਆਂ? ਕਿਆ ਉਹਨਾਂ ਨੇ ਰੇਤਾ ਦੀ ਗੱਲ ਕੀਤੀ ਸੀ, ਮਾਫੀਆ ਦੀ, ਜਿਹੜਾ ਕਿ ਸਾਡੇ ਏਰੀਏ ਦੇ ਵਿੱਚ ਬਹੁਤ ਜ਼ਿਆਦਾ ਹੁੰਦਾ ਹੈ, ਕਿਆ ਉਹ ਸੁਧਰ ਗਿਆ? ਇਹਨਾਂ ਨੂੰ ਕਹਿੰਦੇ ਸੀ ਹਜ਼ਾਰ ਹਜ਼ਾਰ ਰੁਪਏ ਦੇਣਾ ਤੇ ਦੇ ਵਧਾਇਆ।
ਨੈਕ ਟੂ ਨੈਕ ਫਾਈਟ ਇਹਦੇ ਨਾਲ।
ਕਿਸੇ ਨੇ ਵੀ ਕੋਈ ਕੰਮ ਕੀਤਾ ਹੋਊਗਾ, ਮੁਕਾਬਲਾ ਤਾਂ ਉਹ ਕਰੂਗਾ ਨਾ।
ਆਮ ਆਦਮੀ ਪਾਰਟੀ ਨੇ ਕੋਈ ਇਹੋ ਜਿਹਾ ਕੰਮ ਜਿਹੜਾ ਇਸ ਹਲਕੇ 'ਚ ਕੀਤਾ ਹੋਵੇ? ਲਗਾਤਾਰ ਸਰਕਾਰ ਰਹੀ, ਉਸ ਸਰਕਾਰ ਤੋਂ ਪੰਜਾਬ ਮਤਲਬ ਤੁਹਾਡੇ ਹਲਕੇ ਨੂੰ ਕੋਈ ਖਾਸ ਰਿਆਇਤ ਮਿਲੀ ਹੋਵੇ?
ਦੇਖੋ, ਜੇ ਸਾਨੂੰ ਤਾਂ ਰਿਆਇਤ ਤਾਂ ਮਿਲੂਗੀ ਨਾ ਜੇ ਲੈਣ ਜਾਓਗੇ ਤਾਂ। ਜੇ ਹੁਣ ਭਗਵੰਤ ਮਾਨ ਜੀ ਉੱਥੇ ਲੈਣ ਹੀ ਨਹੀਂ ਜਾਓਗੇ, ਤਾਲਮੇਲ ਨਹੀਂ ਰੱਖੋਗੇ, ਭਗਵੰਤ ਮਾਨ ਜੀ ਤਾਂ ਹਮੇਸ਼ਾ ਲੜਨ ਜਾਂਦੇ ਆ ਉੱਥੇ ਜਾਂ ਕੋਈ।
ਉਸ ਸਾਲ ਆਮ ਆਦਮੀ ਪਾਰਟੀ, ਉਸ ਤੋਂ ਪਹਿਲਾਂ 5 ਸਾਲ ਦੂਸਰੇ ਕਾਂਗਰਸੀ ਵੀ ਰਹੇ ਆ, ਉਦੋਂ ਕੁਛ ਦਿੱਤਾ ਹੋਵੇ? ਉਸ ਤੋਂ ਪਹਿਲਾਂ 2.5 ਸਾਲ ਅਕਾਲੀ ਭਾਜਪਾ ਸਰਕਾਰ ਸੀਗੀ।
ਪੰਜਾਬ ਨੂੰ ਬਹੁਤ ਪਿਆਰ ਕਰਦੇ ਆ ਪੰਜਾਬ, ਔਰ ਆਮ ਆਦਮੀ ਪਾਰਟੀ ਇੱਕੋ ਹੀ ਕੰਮ ਕਰਦੀ, ਨਫ਼ਰਤ ਫੈਲਾਉਂਦੀ ਹੈ।
ਆਮ ਆਦਮੀ ਪਾਰਟੀ ਨਾਲ ਆਪਣਾ ਮੁੱਖ ਮੁਕਾਬਲਾ ਮੰਨਦੇ ਜਿਹੜਾ ਉਸ ਨੂੰ ਨਿਸ਼ਾਨੇ ਤੇ ਲੈ ਰਹੇ?
ਨਹੀਂ, ਐਸਾ ਨਹੀਂ, ਆਮ ਆਦਮੀ ਪਾਰਟੀ ਦਾ ਕੋਈ ਆਧਾਰ ਹੀ ਨਹੀਂ, ਮੈਂ ਉਹਨਾਂ ਨੂੰ ਮੰਨਦੀ ਨਹੀਂ ਹੈ। ਮੈਨੂੰ ਲੱਗਦਾ ਕਿ ਉਹ ਸਾਡੇ ਬਿਲਕੁਲ ਮੁਕਾਬਲੇ 'ਚ ਨਹੀਂ ਪਾਰਟੀ ਦਾ। ਧੰਨਵਾਦ।
ਡਾਕਟਰ ਸੁਭਾਸ਼ ਜੀ ਜੇਕਰ ਐਮਪੀ ਬਣਦੇ, ਸਭ ਤੋਂ ਵੱਡਾ ਪਹਿਲਾ ਔਰ ਸਭ ਤੋਂ ਵੱਡਾ ਕੰਮ ਹਲਕੇ ਵਿੱਚ ਕਿਹੜਾ ਕਰਵਾਓਗੇ? ਮੇਰੇ ਨਾਲ ਨੇ ਪੂਨਮ ਮਨਿਕ ਜੀ, ਜੋ ਕਿ ਭਾਰਤੀ ਜਨਤਾ ਪਾਰਟੀ ਦੇ ਸਟੇਟ ਦੇ ਮੀਡੀਆ ਪੈਨਲਿਸਟ ਔਰ ਵਿਧਾਨ ਸਭਾ ਹਲਕਾ nawanshahr ਤੋਂ ਚੋਣ ਲੜ ਚੁੱਕੇ ਨੇ, ਤੇ ਅੱਜ ਗੱਲਬਾਤ ਕਰਾਂਗੇ ਇਹਨਾਂ ਨਾਲ। ਮਨਿਕ ਜੀ, ਸਭ ਤੋਂ ਪਹਿਲਾਂ ਸਵਾਗਤ ਹੈ ਤੁਹਾਡਾ ਜੀ।
ਧੰਨਵਾਦ ਜੀ, ਨਮਸਕਾਰ ਸਾਰੇ ਸਰੋਤਿਆਂ ਨੂੰ।
ਤੇ ਗੱਲ ਜੇਕਰ ਸਿੱਧੀ ਕੀਤੀ ਜਾਵੇ ਤੇ ਇਲੈਕਸ਼ਨ ਦੀਆਂ ਕਿਸ ਤਰ੍ਹਾਂ ਤਿਆਰੀਆਂ ਚੱਲ ਰਹੀਆਂ nawanshahr ਹਲਕੇ 'ਚ?
ਤੇ ਸਾਰੇ ਹੀ ਇਸ ਵੇਲੇ ਮੋਦੀ ਜੀ ਨੂੰ ਤੀਸਰੀ ਵਾਰ ਲਿਆਉਣ ਦੇ ਵਿੱਚ ਪੂਰੀ ਤਰ੍ਹਾਂ ਲੱਗੇ ਹੋਏ। ਇਸ ਵਾਰੀ ਅਸੀਂ 400 ਪਾਰ ਦਾ ਜਿਹੜਾ ਅਸੀਂ ਟਾਰਗੇਟ ਲਿੱਤਾ ਹੈ, ਉਹਨੂੰ ਅੱਗੇ ਲਕਸ਼ੇ ਲੈ ਕੇ ਉਹਦੇ ਲਈ ਅਸੀਂ ਤਿਆਰੀਆਂ 'ਚ ਲੱਗੇ ਹੋਏ ਹਾਂ ਔਰ ਡਟੇ ਹੋਏ ਹਾਂ।
ਪਿਛਲੀਆਂ ਵਿਧਾਨ ਸਭਾ ਚੋਣਾਂ 'ਚ ਜਿਸ ਤਰ੍ਹਾਂ ਤੁਸੀਂ ਇੱਥੋਂ ਚੋਣ ਲੜੀ ਸੀ ਤੇ ਉਦੋਂ ਜਿਹੜਾ ਕਿਸਾਨਾਂ ਦਾ ਵਿਰੋਧ ਆਪਣੇ ਬੜੇ ਚਰਮ ਸੀਮਾ ਤੇ ਸੀ, ਇਸ ਵੇਲੇ ਉਸ ਨੂੰ ਕਿਸ ਤਰ੍ਹਾਂ ਦੇਖ ਰਹੇ ਹੋ?
ਹੈ ਕਿ ਉਹ ਕਿਸਾਨ ਨਹੀਂ ਹੈ ਜਿਹੜੇ ਕਿ ਵਿਰੋਧ ਕਰ ਰਹੇ ਨੇ, ਉਹ ਕੁਝ ਇਦਾਂ ਦੇ ਜਿਹੜੀਆਂ ਦੂਜੀਆਂ ਪਾਰਟੀਆਂ ਨੇ ਉਹਨਾਂ ਨੂੰ ਦੂਜੀਆਂ ਇਦਾਂ ਦੇ ਲੋਕਾਂ ਨੂੰ ਲੈ ਕੇ ਜਿਹੜੇ ਕਿ ਕਿਸਾਨਾਂ ਦੇ ਰੂਪ 'ਚ ਹੈਗੇ ਨੇ, ਉਹਨਾਂ ਨੂੰ ਲੈ ਕੇ ਵਿਰੋਧ ਕਰਾ ਰਹੇ ਨੇ।
ਲੋਕ ਸਭਾ ਹਲਕਾ ਸ਼੍ਰੀ ਅਨੰਦਪੁਰ ਸਾਹਿਬ ਤੋਂ ਭਾਰਤੀ ਜਨਤਾ ਪਾਰਟੀ ਦੇ ਜਿਹੜੇ ਉਮੀਦਵਾਰ ਡਾਕਟਰ ਸੁਭਾਸ਼ ਜੀ, ਇਹਨਾਂ ਬਾਰੇ ਇਹਨਾਂ ਦਾ ਕੰਮ ਜਿਹੜਾ ਚੱਲ ਰਿਹਾ ਵਾ, ਇਸ ਨੂੰ ਕਿਸ ਤਰ੍ਹਾਂ ਦੇਖ ਰਹੇ ਹੋ?
ਮੋਦੀ ਜੀ ਨੇ, ਸਾਡੀ ਜਿਹੜੀ ਪਾਰਟੀ ਨੇ ਉਹਨਾਂ ਨੂੰ ਟਿਕਟ ਦਿੱਤੀ ਬੜੀ ਸੋਚ ਸਮਝ ਕੇ, ਕਿਉਂਕਿ ਮੋਦੀ ਜੀ ਕਹਿੰਦੇ ਆ ਕਿ ਯੁਵਾਵਾਂ ਦੇ ਦੇਸ਼ ਹੈ, ਯੁਵਾਵਾਂ ਨੇ ਹੀ ਅੱਗੇ ਆਉਣਾ, ਤੇ ਉਹਨਾਂ ਨੇ ਸੁਭਾਸ਼ ਸ਼ਰਮਾ ਜੀ ਨੂੰ ਟਿਕਟ ਦੇ ਕੇ ਇੱਕ ਬੜਾ ਹੀ ਜੋ ਕਹਿੰਦੇ ਨੇ ਉਹ ਕੀਤਾ, ਉਹਨੂੰ ਇਸ ਗੱਲ ਨੂੰ ਸਾਰਥਕ ਕੀਤਾ ਹੈ। ਔਰ ਜਿਹੜੇ ਸੁਭਾਸ਼ ਸ਼ਰਮਾ ਜੀ ਲਗਾਤਾਰ ਡਟੇ ਹੋਏ ਨੇ ਇਸ ਕੰਮਾਂ ਦੇ ਅੰਦਰ ਔਰ ਲੋਕਾਂ ਦੇ ਵੱਲੋਂ ਉਹਨਾਂ ਨੂੰ ਬੜਾ ਪਿਆਰ, ਬੜਾ ਉਤਸ਼ਾਹ ਮਿਲ ਰਿਹਾ ਹੈ।
ਦੱਸ ਰਹੇ ਹੋ ਕਿ ਜੇਕਰ ਮਤਲਬ ਸੁਭਾਸ਼ ਜੀ ਦੀ ਜਿੱਤ ਹੁੰਦੀ ਹੈ ਔਰ ਕੇਂਦਰ ਵਿੱਚ ਮੋਦੀ ਸਰਕਾਰ ਆਉਂਦੀ ਹੈ ਦੁਬਾਰਾ, ਤੇ ਉਹ ਪਹਿਲ ਦੇ ਆਧਾਰ ਤੇ ਹੱਲ ਹੋ ਜਾਣਗੇ, ਉਹ ਕਿਹੜੇ ਮਸਲੇ ਨੇ?
ਸਾਨੂੰ ਇੱਕ ਸਿੱਖਿਆ ਤੇ ਇੱਕ ਜਿਹੜੀ ਸਾਡੀ ਜਿਹੜੀ ਮੈਡੀਕਲ ਸੁਵਿਧਾ ਆ, ਇਹ ਸਾਨੂੰ ਜ਼ਰੂਰੀ ਮਿਲਣੀ ਚਾਹੀਦੀ ਹੈ। ਔਰ ਸਾਡੇ ਇਸ ਵਿਧਾਨ ਸਭਾ ਦੇ ਅੰਦਰ ਜਾਂ ਇੱਕ ਲੋਕ ਸਭਾ ਦੇ ਅੰਦਰ ਅਸੀਂ ਹਮੇਸ਼ਾ ਇੱਕ ਕੁਐਸਚਨ ਉਠਾਇਆ ਕਿ ਸਾਡੇ ਕੋਲ ਇੱਥੇ ਮੈਡੀਕਲ ਕਾਲਜ ਕੋਈ ਨਹੀਂ ਹੈ। ਸਾਡੇ ਇੱਥੇ ਮੈਡੀਕਲ ਕਾਲਜ ਬਣੇ, ਸ਼ਹੀਦ ਭਗਤ ਸਿੰਘ ਦੇ ਨਾਂ ਤੇ ਮੈਡੀਕਲ ਕਾਲਜ। ਅਸੀਂ ਸੋਚਦੇ ਹਾਂ ਕਿ ਅਸੀਂ ਐਸਾ ਜੇ ਸਾਡੀ ਸਰਕਾਰ ਆਉਂਦੀ ਹੈ ਤਾਂ ਅਸੀਂ ਬਣਾਵਾਂਗੇ। ਲਾਈਨ ਦੀ ਗੱਲ ਹੁੰਦੀ ਹੈ ਜਿਹੜੀ ਕਿ ਸਾਡੇ ਇੱਥੇ ਰੇਲਵੇ ਦੀ ਬਹੁਤ ਵੱਡੀ ਪ੍ਰੋਬਲਮ ਹੈ। ਨਵਾਂ ਸ਼ਹਿਰ ਦੇ ਅੰਦਰ ਰੇਲਵੇ ਲਾਈਨ ਬਹੁਤ ਛੋਟੀ ਹੈ, ਉੱਥੇ ਕੋਈ ਗੱਡੀ ਨਹੀਂ ਜਾਂਦੀ। ਬਹੁਤ ਸਾਰੇ ਵਪਾਰੀ ਨੇ ਜਿਹੜੇ ਕਿ ਖੰਨਾ ਦੇ ਨਾਲ ਇਹਨੂੰ ਜੋੜਨਾ ਚਾਹੁੰਦੇ ਆ, ਅਨੰਦਪੁਰ ਉੱਥੇ ਹਰਿਮੰਦਰ ਸਾਹਿਬ ਦੇ ਨਾਲ ਜੋੜਨਾ ਚਾਹੁੰਦੇ ਆ। ਤੇ ਐਸੀਆਂ ਸਾਡੀਆਂ ਕੁਝ ਜਿਹੜੀਆਂ ਪਲੈਨਿੰਗਸ ਨੇ, ਲੋਕਾਂ ਦੀਆਂ ਜਿਹੜੀਆਂ ਇੱਛਾਵਾਂ ਨੇ, ਡਿਮਾਂਡਸ ਨੇ ਸਾਡੇ ਇੱਧਰਲੇ ਏਰੀਏ ਦੀਆਂ, ਉਹਨੂੰ ਅਸੀਂ ਪੂਰਾ ਕਰਨ ਦੀ ਕੋਸ਼ਿਸ਼ ਕਰਾਂਗੇ। ਔਰ ਸਾਨੂੰ ਪੂਰਾ ਵਿਸ਼ਵਾਸ ਹੈ ਕਿ ਮੋਦੀ ਜੀ ਆਉਣਗੇ ਤਾਂ ਸਾਡੇ ਆਪਣੇ ਕੈਂਡੀਡੇਟ ਦੀ ਸੁਣੀ ਜਾਊਗੀ। ਹੁਣ ਇਹ ਬੜੀ ਸੋਚਣ ਦੀ ਗੱਲ ਹੈ ਕਿ ਜੇ ਉਧਰ ਦੂਜੇ ਸੂਬਿਆਂ ਵਿੱਚ ਉਹ ਚੀਜ਼ਾਂ ਬੜੀਆਂ, ਲੋਕੀ ਬੜੇ ਖੁਸ਼ਹਾਲ ਨੇ, ਤੁਸੀਂ ਦੂਜੇ ਯੂਪੀ 'ਚ ਦੇਖ ਲਓ, ਲਾਅ ਐਂਡ ਆਰਡਰ ਉੱਧਰ ਕਿੰਨਾ ਵਿਗੜਿਆ ਹੋਇਆ ਸੀ, ਉੱਧਰ ਕਿੱਦਾਂ ਸੁਧਰ ਗਿਆ, ਸਾਡੇ 'ਚ ਕਿਉਂ ਨਹੀਂ ਸੁਧਰਦਾ ਪਿਆ? ਜਦ ਕਿ ਆਮ ਆਦਮੀ ਪਾਰਟੀ ਨੂੰ ਇੰਨਾ ਵੱਡਾ ਐਮਐਲਏ, ਉਹਨਾਂ ਨੂੰ 92 ਐਮਐਲਏ ਮਿਲੇ ਸੀ, ਉਹਨਾਂ ਨੂੰ ਐਡਾ ਵੱਡਾ ਮੈਂਡੇਟ ਮਿਲਿਆ ਸੀ, ਉਹਨਾਂ ਨੇ ਭਗਤ ਸਿੰਘ ਦੇ ਇੱਥੇ ਪਿੰਡ ਜਾ ਕੇ ਸਹੁੰਆਂ ਖਾਧੀਆਂ ਸੀਗੀਆਂ ਕਿ ਅਸੀਂ ਤਾਂ ਨਸ਼ੇ ਨੂੰ ਖਤਮ ਕਰ ਦਾਂਗੇ। ਤਾਂ ਮੈਂ ਤੁਹਾਨੂੰ ਇਹ ਪੁੱਛਣਾ ਚਾਹੁੰਦੀ ਕਿ ਆਹ ਨਸ਼ਾ ਖਤਮ ਹੋ ਗਿਆ? ਆਹ ਸੜਕਾਂ ਦੀ, ਉਹਨਾਂ ਨੇ ਸੜਕਾਂ ਦੀ ਗੱਲ ਕੀਤੀ, ਸੜਕਾਂ ਸੁਧਰ ਗਈਆਂ? ਕਿਆ ਉਹਨਾਂ ਨੇ ਰੇਤਾ ਦੀ ਗੱਲ ਕੀਤੀ ਸੀ, ਮਾਫੀਆ ਦੀ, ਜਿਹੜਾ ਕਿ ਸਾਡੇ ਏਰੀਆ ਦੇ ਵਿੱਚ ਬਹੁਤ ਜ਼ਿਆਦਾ ਹੁੰਦਾ ਹੈ, ਕਿਆ ਉਹ ਸੁਧਰ ਗਿਆ? ਕਿਹੜਾ ਕੰਮ ਐਸਾ ਆ, ਮੈਂ ਤੁਹਾਡੀ ਆਪਣੀ ਸਾਰੀ ਜਨਤਾ ਨੂੰ ਪੁੱਛਣਾ ਚਾਹੁੰਦੀ ਹਾਂ, ਕਿਹੜਾ ਕੰਮ ਆ ਜਿਹੜਾ ਇਹਨਾਂ ਨੇ ਕਰਤਾ? ਭੈਣਾਂ ਨੂੰ ਕਹਿੰਦੇ ਸੀ ਹਜ਼ਾਰ ਹਜ਼ਾਰ ਰੁਪਇਆ ਦੇਣਾ, ਉਹ ਦੇ ਦਿੱਤਾ, ਹੁਣ 24,000 ਰੁਪਇਆ ਇਕੱਠਾ ਹੋ ਗਿਆ ਭੈਣਾਂ ਦੇ ਕੋਲ ਉਹਨਾਂ ਦਾ, 2 ਸਾਲ ਹੋ ਗਏ, ਤਾਂ ਭੈਣਾਂ ਨੂੰ ਦੇ ਦੇਣ ਫਿਰ 24-24 ਹਜ਼ਾਰ ਰੁਪਇਆ। ਕਿਉਂ ਨਹੀਂ ਦਿੰਦੇ? ਕਿਉਂ ਆਪਣੇ ਵਾਅਦਿਆਂ ਤੋਂ ਮੁੱਕਰਦੇ ਆ? ਔਰ ਜਿਹੜੇ ਭਗਵੰਤ ਮਾਨ ਜੀ ਨੇ, ਮੈਂ ਤਾਂ ਕਹਿੰਦੀ ਹਾਂ ਉਹ ਬੈਠੇ ਹੀ ਉੱਥੇ ਰਹਿੰਦੇ ਆ, ਮੈਨੂੰ ਲੱਗਦਾ ਉਹਨਾਂ ਨੂੰ ਆਪਣਾ ਕੋਈ ਲੈਣਾ ਦੇਣਾ ਨਹੀਂ ਹੈ ਪੰਜਾਬ ਦੇ ਨਾਲ। ਜੋ ਕੇਜਰੀਵਾਲ ਜੀ ਉੱਥੋਂ ਚੱਲਦਾ, ਉਹੀ ਕੁਛ ਇੱਥੇ ਕਰਦੇ ਨੇ ਉਹ, ਮਤਲਬ ਤੁਸੀਂ ਕਹਿ ਸਕਦੇ ਰਬੜ ਸਟੈਂਪ ਆ, ਉਹੀ ਕੁਛ ਇੱਥੇ ਕਰੀ ਜਾਂਦੇ ਆ। ਤਾਂ ਉਹਨਾਂ ਨੂੰ ਸਾਡੇ ਪੰਜਾਬ ਨੂੰ ਵੀ ਦੇਖਣਾ ਚਾਹੀਦਾ, ਪੰਜਾਬ ਦੀਆਂ ਵੀ ਸਾਡੀਆਂ ਇੱਥੇ ਦੀਆਂ ਵੀ ਕੋਈ ਪ੍ਰੋਬਲਮਸ ਆ, ਉਹਨਾਂ ਨੂੰ ਤਾਂ ਦੇਖ ਨਹੀਂ ਰਹੇ, ਜਦ ਕਿ ਉੱਥੇ ਆਪਣੀ ਹਾਜ਼ਰੀ ਭਰਦੇ ਆ। ਤਾਂ ਮੇਰਾ ਸਾਰਿਆਂ ਨੂੰ ਇਹੀ ਕਹਿਣਾ ਹੈ ਕਿ ਅਸੀਂ ਐਸੇ ਕੈਂਡੀਡੇਟ ਨੂੰ ਲੈ ਕੇ ਆਈਏ ਜਿਹੜਾ ਕਿ ਇੱਥੇ ਦਾ ਵਿਕਾਸ ਕਰ ਸਕੇ, ਇਹਨੂੰ ਦੇਖੀਏ ਔਰ ਮੋਦੀ ਜੀ ਤੋਂ ਉਹ ਚੀਜ਼ਾਂ ਲੈ ਕੇ ਆਵੇ, ਭਾਰਤ ਸਰਕਾਰ ਤੋਂ ਉਹ ਚੀਜ਼ਾਂ ਲੈ ਕੇ ਆਵੇ ਤਾਂ ਕਿ ਸਾਡੇ ਇੱਧਰਲੇ ਏਰੀਏ ਦਾ ਵਿਕਾਸ ਹੋ ਸਕੇ।
ਗੱਲ ਜੇਕਰ
ਕੈਂਡੀਡੇਟ, ਅਸੀਂ ਕਿਸੇ ਨਾਲ ਵੀ ਮੁਕਾਬਲਾ ਨਹੀਂ ਆਪਣਾ ਮੰਨਦੇ, ਅਸੀਂ ਆਪਣਾ ਅਸੀਂ
ਨਹੀਂ, ਨਹੀਂ, ਸਿੱਧਾ ਸਿੱਧੀ ਗੱਲ ਕਰੀਏ ਕਿ ਮੁਕਾਬਲਾ ਕਿਹਦੇ ਨਾਲ?
ਨਹੀਂ, ਅਸੀਂ ਮੁਕਾਬਲਾ ਆਪਣਾ ਕਿਸੇ ਨਾਲ ਵੀ ਨਹੀਂ ਮੰਨਦੇ ਔਰ ਅਸੀਂ ਇਹ ਕਵਾਂਗੇ ਕਿ ਸਾਡੇ ਲਈ ਸਾਰੀਆਂ ਹੀ ਪਾਰਟੀਆਂ ਵਿਰੋਧੀ ਪਾਰਟੀਆਂ, ਅਸੀਂ ਸਾਰਿਆਂ ਦੇ ਨਾਲ, ਸਾਡੇ ਸਾਰੇ ਹੀ ਜਿੰਨੀਆਂ ਵੀ ਪਾਰਟੀਆਂ, ਅਸੀਂ ਉਹਨਾਂ ਦੇ ਨਾਲ ਮੁਕਾਬਲਾ ਕਰਕੇ ਅੱਗੇ ਵਧਣਾ ਹੈ।
ਨੈਕ ਟੂ ਨੈਕ ਫਾਈਟ ਕਿਹਦੇ ਨਾਲ?
ਮੈਂ ਐਸਾ ਕੁਝ ਨਹੀਂ ਕਹਿ ਸਕਦੀ ਮੈਂ, ਕਿਉਂਕਿ ਮੈਨੂੰ ਲੱਗਦਾ ਹੀ ਨਹੀਂ ਹੈ, ਕਿਉਂਕਿ ਸਾਰੀਆਂ ਪਾਰਟੀਆਂ ਆਪਣਾ ਆਧਾਰ ਖੋ ਚੁੱਕੀਆਂ।
ਕਿਉਂਕਿ ਜਿਹੜੇ ਪੰਜਾਬ ਵਿੱਚ ਪੂਰੀ ਇੱਕ ਵੇਵ ਸੀ ਆਮ ਆਦਮੀ ਪਾਰਟੀ ਦੀ, ਤਾਂ ਇਸ ਸੀਟ ਤੋਂ ਬਹੁਜਨ ਸਮਾਜ ਪਾਰਟੀ ਦੇ ਉਮੀਦਵਾਰ ਸੀਟ ਐਮਐਲਏ ਬਣੇ ਆ, ਤੇ ਉਹ ਚੀਜ਼ ਲੋਕ ਸਭਾ ਤੇ ਕਿੰਨਾ ਕੁ ਅਸਰ ਪਾਉਂਦੀ ਹੈ?
ਦੇਖੋ, ਜੇ ਉਹਨਾਂ ਨੇ ਕੋਈ ਕੰਮ ਕੀਤਾ ਹੋਏਗਾ ਤਾਂ ਲੋਕ ਸਭਾ ਸੀਟ ਤੇ ਅਸਰ ਪਾਊਗੀ। ਉਹਨਾਂ ਨੇ ਤਾਂ ਕਿਸੇ ਨੇ ਕੋਈ ਕੰਮ ਹੀ ਨਹੀਂ ਕੀਤਾ। ਤੁਸੀਂ ਜਿਹੜਾ ਮਰਜ਼ੀ ਵੀ ਤੁਸੀਂ ਲੈ ਲਓ, ਅਕਾਲੀ ਦਲ ਲੈ ਲਓ, ਕਾਂਗਰਸ ਪਾਰਟੀ ਨੇ ਇੰਨੇ ਸਾਲ ਰਾਜ ਕੀਤਾ ਹੈ, ਅਕਾਲੀ ਦਲ ਨੇ ਕੀਤਾ ਹੈ, ਆਮ ਆਦਮੀ ਪਾਰਟੀ ਨੂੰ 2.5 ਸਾਲ ਹੋ ਗਏ, ਤਾਂ ਮੈਂ ਕਿਹਨੂੰ ਕਵਾਂ ਕਿ ਕਿਹੜਾ ਬੰਦਾ ਸਾਡੇ ਮੁਕਾਬਲੇ 'ਚ ਹੈ? ਕਿਸੇ ਨੇ ਜੇ ਕੋਈ ਕੰਮ ਕੀਤਾ ਹੋਊਗਾ, ਮੁਕਾਬਲਾ ਤਾਂ ਉਹ ਕਰੂਗਾ ਨਾ।
ਆਮ ਆਦਮੀ ਪਾਰਟੀ ਨੇ ਕੋਈ ਇਹੋ ਜਿਹਾ ਕੰਮ ਜਿਹੜਾ ਇਸ ਹਲਕੇ 'ਚ ਕੀਤਾ ਹੋਵੇ?
ਤੁਸੀਂ ਆਪ ਸਮਝਦਾਰ ਹੋ, ਜਨਤਾ ਬਹੁਤ ਸਮਝਦਾਰ ਹੈ। ਜਨਤਾ ਰੋ ਰਹੀ ਹੈ, ਤਰਾਹ ਤਰਾਹ ਕਰ ਰਹੀ। ਸਾਡੇ ਨਵਾਂ ਸ਼ਹਿਰ ਦੀਆਂ ਸੜਕਾਂ ਦੇਖ ਲਓ ਜਾ ਕੇ, ਰੇਲਵੇ ਰੋਡ ਨੂੰ ਤਾਂ ਲੋਕੀ ਇੰਨੇ ਕੁ ਐਕਸੀਡੈਂਟ ਹੁੰਦੇ ਆ ਕਿ ਕਈ ਵਾਰੀ ਆਪਣਾ ਮਨ ਦੁਖੀ ਹੁੰਦਾ ਹੈ ਕਿ ਦੇਖੋ ਕਿਸੇ ਨੂੰ ਵੀ, ਸਾਡੇ ਘਰ ਦੇ ਬੱਚੇ ਵੀ ਉੱਥੇ ਜਾਂਦੇ ਜਾਂ ਅਸੀਂ ਵੀ ਜਾਂਦੇ ਤਾਂ ਅਸੀਂ ਕਹਿੰਦੇ ਧਿਆਨ ਨਾਲ ਜਾਈਓ ਵੀ ਉਸ ਰੋਡ ਤੇ।
ਕੇਂਦਰ ਵਿੱਚ 10 ਸਾਲ ਲਗਾਤਾਰ ਸਰਕਾਰ ਰਹੀ, ਉਸ ਸਰਕਾਰ ਤੋਂ ਪੰਜਾਬ ਮਤਲਬ ਤੁਹਾਡੇ ਹਲਕੇ ਨੂੰ ਕੋਈ ਖਾਸ ਰਿਆਇਤ ਮਿਲੀ ਹੋਵੇ?
ਦੇਖੋ, ਜੇ ਸਾਨੂੰ ਤਾਂ ਰਿਆਇਤ ਤਾਂ ਮਿਲੂਗੀ ਨਾ ਜੇ ਲੈਣ ਜਾਓਗੇ ਤਾਂ। ਜੇ ਹੁਣ ਭਗਵੰਤ ਮਾਨ ਜੀ ਉੱਥੇ ਲੈਣ ਹੀ ਨਹੀਂ ਜਾਊਗੇ, ਤਾਲਮੇਲ ਹੀ ਨਹੀਂ ਰੱਖੂਗੇ, ਭਗਵੰਤ ਮਾਨ ਜੀ ਤਾਂ ਹਮੇਸ਼ਾ ਲੜਨ ਨੂੰ ਜਾਂਦੇ ਆ ਉੱਥੇ ਜਾਂ ਕੋਈ ਨਾ ਕੋਈ ਇੱਦਾਂ ਦਾ ਇਸ਼ੂ ਕ੍ਰੀਏਟ ਕਰਨ ਨੂੰ ਜਾਂਦੇ ਆ ਤਾਂ ਕਿ ਉੱਥੇ ਜਾ ਕੇ ਅਸੀਂ ਇਸ਼ੂ ਕ੍ਰੀਏਟ ਕਰੀਏ, ਲੋਕਾਂ ਨੂੰ ਭੜਕਾਈਏ ਕਿ ਦੇਖੋ ਜੀ ਸਾਨੂੰ ਸੈਂਟਰ ਨੇ ਦਿੱਤਾ ਨਹੀਂ, ਸਾਨੂੰ ਸੈਂਟਰ ਇੱਦਾਂ ਕਰਦੀ।
2 ਸਾਲ ਆਮ ਆਦਮੀ ਪਾਰਟੀ ਤੋਂ, ਉਸ ਤੋਂ ਪਹਿਲਾਂ 5 ਸਾਲ ਦੂਸਰੇ ਕਾਂਗਰਸੀ ਵੀ ਰਹੇ ਆ, ਉਦੋਂ ਕੁਝ ਦਿੱਤਾ ਹੋਵੇ?
ਦੇਖੋ, ਉਦੋਂ ਜਿਹੜੇ ਸ਼ਹਿਰੀ ਵਿਕਾਸ ਨੂੰ ਜਿਹੜਾ ਗ੍ਰਾਮੀਣ ਸੜਕਾਂ ਦੇ ਲਈ ਬਹੁਤ ਪੈਸਾ ਆਇਆ ਆ, ਬਹੁਤ ਸਾਰੀਆਂ ਇੱਦਾਂ ਦੀਆਂ ਸੁਵਿਧਾਵਾਂ ਆਈਆਂ, ਚਾਹੇ ਗੈਸ ਸਿਲੰਡਰਾਂ ਦੀ ਗੱਲ ਕਰ ਲਓ ਤੁਸੀਂ, ਟੋਇਲਟਸ ਬਣਾਉਣ ਦੀ ਗੱਲ ਕਰ ਲਓ, ਆਯੁਸ਼ਮਾਨ ਯੋਜਨਾ ਦੀ ਗੱਲ ਕਰ ਲਓ, ਬਹੁਤ ਸਾਰੀਆਂ ਸੈਂਟਰ ਸਰਕਾਰ ਦੀਆਂ ਜਿਹੜੀਆਂ ਸੁਵਿਧਾਵਾਂ ਇੱਥੇ ਆਈਆਂ।
ਉਸ ਤੋਂ ਪਹਿਲਾਂ 2.5 ਸਾਲ ਅਕਾਲੀ ਭਾਜਪਾ ਸਰਕਾਰ ਸੀਗੀ।
ਤੁਸੀਂ ਆਪ ਦੇਖ ਲਓ, ਅਕਾਲੀ ਭਾਜਪਾ ਸਰਕਾਰ 'ਚ ਇਹ ਜੋ ਲੈਣ ਜਾਂਦੇ ਸੀ ਸੈਂਟਰ ਉਹਨਾਂ ਨੂੰ ਮਿਲਦਾ ਸੀ, ਉੱਥੋਂ ਮਿਲਦਾ ਸੀ। ਲੇਕਿਨ ਆਮ ਆਦਮੀ ਪਾਰਟੀ ਜਿਹੜੀ ਸਰਕਾਰ ਹੈ ਉਹ ਤਾਂ ਲੈਣ ਹੀ ਨਹੀਂ ਗਈ। ਉਹ ਤਾਂ ਹਮੇਸ਼ਾ ਲੜਨ ਹੀ ਜਾਂਦੇ, ਉਹ ਕਦੀ ਲੈਣ ਨਹੀਂ ਜਾਂਦੇ, ਉਹ ਹਮੇਸ਼ਾ ਲੜਨ ਜਾਂਦੇ ਆ ਔਰ ਉੱਥੋਂ ਆ ਕੇ ਗਲਤ ਰਿਪੋਰਟਾਂ ਇੱਥੇ ਦਿੰਦੇ, ਗਲਤ ਪ੍ਰਚਾਰ ਕਰਦੇ ਆ। ਜੇ ਇਹ ਵੀ ਤਾਲਮੇਲ ਬਣਾ ਕੇ ਲੈਣ ਤੇ ਇਹਨਾਂ ਨੂੰ ਵੀ ਮਿਲੂਗਾ, ਉਹਨਾਂ ਨੂੰ ਕੋਈ ਇੱਥੇ ਪ੍ਰੋਬਲਮ ਥੋੜ੍ਹੀ ਨਾ ਮੋਦੀ ਜੀ ਨੂੰ ਇੱਥੇ ਪੰਜਾਬ 'ਚ ਨਹੀਂ ਦੇਣਾ। ਮੋਦੀ ਜੀ ਪੰਜਾਬ ਨੂੰ ਬਹੁਤ ਪਿਆਰ ਕਰਦੇ ਆ। ਆਈ ਜਾਵਾਂ ਔਰ ਆਮ ਆਦਮੀ ਪਾਰਟੀ ਇੱਕੋ ਹੀ ਕੰਮ ਕਰਦੀ, ਨਫ਼ਰਤ ਫੈਲਾਉਂਦੀ ਹੈ। ਉਹਨਾਂ ਨੂੰ ਲੱਗਦਾ ਹੈ ਕਿ ਅਸੀਂ ਇੱਦਾਂ ਨਫ਼ਰਤ ਫੈਲਾਵਾਂਗੇ, ਅਸੀਂ ਦੁਬਾਰਾ ਆ ਜਾਵਾਂਗੇ, ਪਰ ਸਾਡੀ ਅੱਜ ਦੀ ਜਨਤਾ ਜਿਹੜੀ ਹੈ ਬਹੁਤ ਸਮਝਦਾਰ ਹੈ।
ਆਮ ਆਦਮੀ ਪਾਰਟੀ ਨਾਲ ਆਪਣਾ ਮੁੱਖ ਮੁਕਾਬਲਾ ਮੰਨਦੇ ਹੋ ਜਿਹੜਾ ਉਸ ਨੂੰ ਨਿਸ਼ਾਨੇ ਤੇ ਲੈ ਰਹੇ?
ਨਹੀਂ, ਐਸਾ ਨਹੀਂ, ਆਮ ਆਦਮੀ ਪਾਰਟੀ ਦਾ ਕੋਈ ਆਧਾਰ ਹੀ ਨਹੀਂ, ਮੈਂ ਉਹਨਾਂ ਨੂੰ ਮੰਨਦੀ ਨਹੀਂ ਹੈ। ਮੈਨੂੰ ਲੱਗਦਾ ਕਿ ਉਹ ਸਾਡੇ ਬਿਲਕੁਲ ਮੁਕਾਬਲੇ 'ਚ ਨਹੀਂ। ਪਾਰਟੀ ਦਾ ਧੰਨਵਾਦ ਕਰਨਾ ਚਾਹੁੰਦੀ ਹਾਂ ਕਿ ਉਹਨਾਂ ਨੇ ਸਾਨੂੰ ਇਕੱਲੇ ਲੜਨ ਦਾ ਮੌਕਾ ਦਿੱਤਾ ਔਰ ਆਪਣੇ
ਡਾਕਟਰ ਸੁਭਾਸ਼ ਜੀ ਜੇਕਰ ਐਮਪੀ ਬਣਦੇ ਆ, ਸਭ ਤੋਂ ਪਹਿਲਾ ਔਰ ਸਭ ਤੋਂ ਵੱਡਾ ਕੰਮ ਹਲਕੇ ਵਿੱਚ ਕਿਹੜਾ ਕਰਵਾਓਗੇ?
ਮੈਡੀਕਲ ਏਡ, ਸਿੱਖਿਆ ਔਰ ਰੇਲਵੇ ਲਾਈਨ। ਕਾਲਜ ਸਕੂਲਾਂ ਦੇ ਜਿਹੜੇ EMPLOYEES ਨੇ ਉਹਨਾਂ ਦਾ EPF ਦਾ ਮਾਮਲਾ ਬੜਾ ਵੱਡਾ ਇੱਕ ਮਾਮਲਾ EPF ਦਾ, ਉਹਨੂੰ ਅਸੀਂ ਚੱਕਾਂਗੇ ਕਿਉਂਕਿ
ਜੇ ਗੱਲ ਸਨਅਤੀ ਵਿਕਾਸ ਦੀ ਕੀਤੀ ਜਾਵੇ ਤਾਂ ਕੇਂਦਰ ਵੱਲੋਂ ਕੋਈ ਇਹੋ ਜਿਹਾ ਵੱਡਾ ਪੈਕੇਜ, ਆਰਥਿਕ ਪੈਕੇਜ ਨਹੀਂ ਦਿੱਤਾ ਗਿਆ ਜਿਹਦੇ ਨਾਲ ਕਿ ਸਟੇਟ ਦੇ ਵਿੱਚ ਕੋਈ ਡਿਵੈਲਪਮੈਂਟ ਹੋ ਸਕੇ। ਤੁਸੀਂ ਇਸ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਮੋਦੀ ਜੀ, ਅਗਰ ਭਾਰਤ ਸਰਕਾਰ ਬਾਕੀ ਸੂਬਿਆਂ ਨੂੰ ਦਿੰਦੀ ਹੈ ਤੇ ਸਾਡੇ ਸੂਬੇ ਨੂੰ ਕਿਉਂ ਨਹੀਂ ਦਿੰਦੀ? ਦੇਖੋ, ਮੇਨ ਕੁਐਸਚਨ ਤੁਹਾਨੂੰ ਸਾਰਿਆਂ ਨੂੰ ਇਹ ਸਮਝਣਾ ਪਊਗਾ।
ਕਿ ਸਾਡੀ ਜਿਹੜੀ ਪੰਜਾਬ ਸਰਕਾਰ ਆ, ਉਹ ਲੈਣ ਨਹੀਂ ਜਾਂਦੀ। ਲੈਣ ਜਾਂਦੀ ਆ ਤਾਂ ਦੇਖੋ, ਉਹਨਾਂ ਦੇ ਕੋਲ ਜਿਹੜੇ ਆਪਣੇ ਫੰਡਸ ਆ, ਉਹਨਾਂ ਨਾਲ 95% ਫੰਡ ਜਿਹੜੇ ਐਸੇ ਹੈ ਜਿਹੜੇ ਕਿ ਉਹਨਾਂ ਦੀਆਂ ਤਨਖਾਹਾਂ 'ਚ ਲੱਗ ਜਾਂਦੇ ਆ। 5% ਜਿਹੜੇ ਬਚਦੇ ਨੇ, ਉਹ ਆਪਣਿਆਂ ਤੇ ਹੀ ਲਾ ਦਿੰਦੇ, ਤੁਹਾਨੂੰ ਪਤਾ, ਔਰ ਉਹਨਾਂ ਜਗ੍ਹਾ ਤੇ ਲਾ ਦਿੰਦੇ ਜਿੱਥੇ ਉਹਨਾਂ ਦਾ ਕੋਈ ਆਧਾਰ ਨਹੀਂ ਹੈ। ਜੇ ਹੁਣ ਗੁਜਰਾਤ ਦੇ ਵਿੱਚ ਗਏ ਸੀ, ਜਿਹੜੇ ਉਹਨਾਂ ਨੂੰ ਪੈਸੇ ਮਿਲਦੇ ਵੀ ਆ, ਦੂਜੇ ਫੰਡਾਂ ਤੋਂ ਆਉਂਦੇ ਆ, ਦੂਜੀਆਂ ਜਗ੍ਹਾ ਤੇ ਆਉਂਦੇ ਆ, ਉਹਨਾਂ ਨੂੰ ਉਹਨਾਂ ਜਗ੍ਹਾ ਤੇ ਲਾ ਦਿੰਦੇ ਜਿੱਥੇ ਕੋਈ ਆਧਾਰ ਨਹੀਂ ਹੈ। ਗੁਜਰਾਤ 'ਚ ਜਾ ਕੇ ਇਲੈਕਸ਼ਨ ਲੜਨਾ, ਉੱਥੇ ਪੈਸਾ ਲਾਤਾ, ਦੂਜੀਆਂ ਜਗ੍ਹਾ ਤੇ ਰਾਜਸਥਾਨ 'ਚ ਜਾ ਕੇ ਪੈਸਾ ਲਾਤਾ, ਮਤਲਬ ਇੱਦਾਂ ਇੱਦਾਂ ਦੀਆਂ ਉਹ ਗਲਤ ਜਗ੍ਹਾ ਤੇ ਪੈਸਾ ਸਾਡੇ ਪੰਜਾਬ ਦਾ ਯੂਜ਼ ਕਰਦੇ ਨੇ, ਜਿੱਥੇ ਕੋਈ ਕੋਈ ਜ਼ਰੂਰਤ ਨਹੀਂ ਹੁੰਦੀ। ਤੇ ਬਾਕੀ ਜੇ ਤੁਸੀਂ ਆਰਾਮ ਨਾਲ ਚੰਗੇ ਤਰੀਕੇ ਨਾਲ ਤਾਲਮੇਲ ਬਣਾ ਕੇ ਪੈਸਾ ਲੈਣ ਜਾਓ ਤੇ ਤੁਹਾਨੂੰ ਪੈਸਾ ਵੀ ਮਿਲੂਗਾ। ਉਹਨਾਂ ਨੇ ਨਾ ਤਾਂ ਕਦੀ ਕੀਤੀ ਨਹੀਂ ਹੈ। ਉਹਨਾਂ ਨੇ ਕਦੀ ਵੀ ਮੈਨੂੰ ਇੱਕ ਵੀ ਲੈਟਰ ਇਦਾਂ ਦਾ ਕੋਈ ਦਿਖਾ ਦੇਣ ਜਿਨ੍ਹਾਂ ਨੇ ਡਿਨਾਈ ਕੀਤਾ ਹੋਵੇ ਭਾਰਤ
ਪਰ ਆਮ ਆਦਮੀ ਪਾਰਟੀ ਦੇ ਲੀਡਰ ਕਹਿੰਦੇ ਆ ਕਿ ਜੋ ਸੈਂਟਰ ਤੋਂ ਸਾਡਾ ਹਿੱਸਾ ਬਣਦਾ, ਉਹ ਸਾਨੂੰ ਦਿੰਦੇ ਹੀ ਨਹੀਂ।
ਦੇਖੋ, ਜੇ ਤੁਸੀਂ ਕਿਸੇ ਨੂੰ ਬਦਨਾਮ ਕਰਨਾ ਤੇ ਬਹੁਤ ਅੱਛੀ ਗੱਲ ਹੈ। ਕਹਿੰਦੇ ਕਿਸੇ ਦੀ ਜ਼ੁਬਾਨ ਨੂੰ ਤਾਂ ਫੜਿਆ ਨਹੀਂ ਜਾ ਸਕਦਾ, ਜ਼ੁਬਾਨ 'ਚੋਂ ਤਾਂ ਕੁਝ ਵੀ ਬੋਲਿਆ ਜਾ ਸਕਦਾ, ਤੇ ਉਹ ਕੁਝ ਵੀ ਬੋਲਦੇ ਨੇ, ਐਸਾ ਕੁਝ ਵੀ ਨਹੀਂ ਹੈ। ਸਾਨੂੰ ਇੱਕ ਵੀ ਲੈਟਰ, ਇੱਕ ਵੀ ਚੀਜ਼ ਇਦਾਂ ਦੀ ਦਿਖਾ ਦੇਣ ਕਿ ਭਾਰਤ ਸਰਕਾਰ ਨੇ ਇਹਨਾਂ ਨੂੰ ਮਨਾ ਕੀਤੀ ਹੋਵੇ। ਕੁਝ ਵੀ ਇਦਾਂ ਦਾ ਮਨਾ ਨਹੀਂ ਕੀਤਾ, ਜਦ ਕਿ ਉਹ ਤਾਂ ਕਹਿੰਦੇ ਆਓ ਤੁਸੀਂ ਲਓ, ਪੰਜਾਬ ਨੂੰ ਅੱਗੇ ਵਧਾਓ। ਉਹਨਾਂ ਦਾ ਕੋਈ ਵੈਰ ਥੋੜੀ ਹੈ ਪੰਜਾਬ ਨਾਲ, ਤੁਸੀਂ ਦੱਸੋ। ਮੋਦੀ ਜੀ ਅੱਜ ਵੀ ਕਹਿੰਦੇ ਕਿ ਮੇਰਾ ਪੰਜਾਬ ਨਾਲ ਇੱਕ ਖਾਸ ਰਿਸ਼ਤਾ, ਆਪਣਾ ਪੰਜਾਬ ਦੇ ਨਾਲ ਖਾਸ ਪਿਆਰ ਹੈ, ਤੇ ਫਿਰ ਇਹ ਹੁਣ ਬਣਨ ਨਹੀਂ ਦਿੰਦੇ। ਔਰ ਮੈਨੂੰ ਪੂਰਾ ਵਿਸ਼ਵਾਸ ਹੈ ਕਿ ਮੇਰੇ ਜਿਹੜੇ ਪੂਰੇ ਜ਼ਿਲ੍ਹੇ ਦੇ ਕਾਰਜਕਰਤਾ ਆ, ਉਹ ਬਹੁਤ ਪਿਆਰ ਨਾਲ, ਬਹੁਤ ਉਤਸ਼ਾਹ ਨਾਲ ਸੁਭਾਸ਼ ਸ਼ਰਮਾ ਜੀ ਦੇ ਲਈ ਕੰਮ ਕਰ ਰਹੇ ਆ। ਮੋਦੀ ਜੀ ਨੂੰ ਲਿਆਉਣ ਦੇ ਲਈ ਅਸੀਂ ਕੋਈ ਕਸਰ ਨਹੀਂ ਛੱਡਾਂਗੇ।
ਆਪਣੇ ਵੋਟਰਸ ਨੂੰ ਕੋਈ ਸੁਨੇਹਾ ਦੇਣਾ ਚਾਹੁੰਦੇ ਹੋ?
ਹਾਂ, ਦੇਖੋ, ਮੈਂ ਆਪਣੇ ਵੋਟਰਸ ਨੂੰ ਇਹੀ ਸੁਨੇਹਾ ਦੇਣਾ ਚਾਹੂੰਗੀ ਕਿ ਆਪਾਂ ਇਹ ਦੇਖੀਏ ਕਿ ਜਿਹੜੀਆਂ ਪਿਛਲੀਆਂ ਸਰਕਾਰਾਂ, ਉਹਨਾਂ ਨੇ ਕੀ ਕੀਤਾ। ਤੁਸੀਂ ਦੇਖ ਵੀ ਰਹੇ ਹੋ, ਮੈਨੂੰ ਤੁਹਾਨੂੰ ਕਹਿਣ ਦੀ ਜ਼ਰੂਰਤ ਨਹੀਂ ਹੈ, ਤੁਸੀਂ ਦੇਖ ਵੀ ਰਹੇ ਹੋ। ਤੇ ਭਾਰਤ ਸਰਕਾਰ ਕੀ ਕਰ ਸਕਦੀ ਹੈ? ਭਾਰਤ ਸਰਕਾਰ ਨੇ ਜੇ ਦੂਜੇ ਸੂਬਿਆਂ 'ਚ ਇੰਨਾ ਕੁਝ ਕਰਤਾ, ਇੰਨਾ ਸੁਧਾਰ ਕਰਤਾ, ਲਾਅ ਐਂਡ ਆਰਡਰ ਇੰਨਾ ਸੁਧਰ ਗਿਆ। ਅੱਜ ਉੱਥੇ ਦੀਆਂ ਬੱਚੀਆਂ ਕਹਿੰਦੀਆਂ ਨੇ ਯੂਪੀ ਦੀਆਂ ਕਿ ਸਾਨੂੰ ਰਾਤ ਨੂੰ ਤੁਰਨ 'ਚ ਵੀ, ਜਾਣ 'ਚ ਕੋਈ ਪ੍ਰੋਬਲਮ ਨਹੀਂ ਆ ਰਹੀ। ਤੇ ਇਦਾਂ ਦਾ ਹੀ ਸਾਡਾ ਸੂਬਾ ਵੀ ਬਣੇ, ਇਦਾਂ ਦਾ ਸਾਡੇ ਸੂਬੇ 'ਚ ਪਿਆਰ ਭਾਈਚਾਰਾ ਹੋਵੇ, ਤਾਂ ਕਿ ਅਸੀਂ ਵੀ ਕਹਿ ਸਕੀਏ ਸਾਡਾ ਪੰਜਾਬ ਜਿਹੜਾ ਪਹਿਲਾਂ ਰੰਗਲਾ ਪੰਜਾਬ ਸੀ, ਇਦਾਂ ਦਾ ਅਸੀਂ ਰੰਗਲਾ ਪੰਜਾਬ ਬਣਾਈਏ। ਔਰ ਉਹ ਤਾਂ ਹੀ ਹੋਏਗਾ ਜੇ ਭਾਰਤੀ ਜਨਤਾ ਪਾਰਟੀ, ਕਿਉਂਕਿ ਮੈਂ ਤੁਹਾਨੂੰ ਇੱਕ ਸੁਨੇਹਾ ਦੇਣਾ ਚਾਹੁੰਦੀ ਹਾਂ ਸਾਰਿਆਂ ਨੂੰ ਕਿ ਅਸੀਂ ਸਾਰੀਆਂ ਹੀ ਸਰਕਾਰਾਂ ਦੇਖ ਲਈਆਂ ਤੇ ਇੱਕ ਮੌਕਾ ਭਾਰਤੀ ਜਨਤਾ ਪਾਰਟੀ ਨੂੰ ਵੀ ਜ਼ਰੂਰ ਦਿੱਤਾ ਜਾਵੇ, ਤਾਂ ਕਿ ਉਹ ਗੁਰੂ ਬਣ ਸਕੇ। ਲੋਕੀ ਸਾਡੀਆਂ ਇੰਨੀਆਂ ਤਾਰੀਫਾਂ ਕਰਦੇ ਵਿਦੇਸ਼ਾਂ ਦੇ ਵਿੱਚ, ਤੇ ਸਾਡਾ ਪੰਜਾਬ ਦਾ ਵੀ ਨਾਮ ਉਹਦੇ ਨੰਬਰ 1 'ਚ ਆਵੇ ਤੇ ਪੰਜਾਬ ਨੂੰ ਵੀ ਲੋਕੀ ਉਨੀ ਰਿਸਪੈਕਟ ਦੇਣ, ਉਹੀ ਸਭ ਕੁਝ ਹੋਵੇ। ਲੋਕੀ ਜਿਹੜੇ ਇੱਥੋਂ ਜਾ ਚੁੱਕੇ, ਉਹ ਵਾਪਸ ਮੁੜਨ, ਇੱਥੇ ਆ ਕੇ ਇੰਡਸਟਰੀ ਲਾਣ, ਇੱਥੇ ਪੈਸਾ ਆਵੇ, ਸਭ ਕੁਝ ਹੋਵੇ, ਪੰਜਾਬ ਫਿਰ ਤੋਂ ਖੁਸ਼ਹਾਲ ਹੋਵੇ। ਮੇਰਾ ਇਹੀ ਸਾਰਿਆਂ ਨੂੰ ਸੁਨੇਹਾ।
ਪੰਜਾਬ ਪ੍ਰਧਾਨ ਜਾਖੜ ਜੀ ਨੇ ਆਪਣੇ ਯੋਗੀ ਆਦਿੱਤਿਆਨਾਥ ਜੀ ਤੋਂ ਟਾਈਮ ਮੰਗਿਆ ਸੀ, ਦਿੱਤਾ ਜੀ ਉਹਨਾਂ ਨੇ?
ਹਾਂ, ਦੇਖੋ, ਉਹਨਾਂ ਨੇ ਲੈਟਰ ਤਾਂ ਲਿੱਤੀ, ਹੋ ਸਕਦਾ ਉਹਨਾਂ ਦਾ ਟਾਈਮ ਮਿਲ ਜਾਵੇ। ਜੇ ਉਹਨਾਂ ਕੋਲ ਸਰਪਲਸ ਟਾਈਮ ਹੋਗਾ, ਜੇ ਉਹਨਾਂ ਦੀ ਪਹਿਲਾਂ ਮੀਟਿੰਗਸ ਫਿਕਸ ਨਹੀਂ ਹੋਈਆਂ ਹੋਣ, ਉਹ ਤਾਂ ਜ਼ਰੂਰ ਇੱਥੇ ਆਣਗੇ।
ਜੇ ਜੋਗੀ ਜੀ ਆਂਦੇ ਪੰਜਾਬ ਵਿੱਚ ਚੋਣ ਪ੍ਰਚਾਰ 'ਚ ਤਾਂ ਕਿਸ ਤਰ੍ਹਾਂ ਦਾ ਰਹੇਗਾ ਉਹਦਾ?
ਦੇਖੋ, ਬਹੁਤ ਅੱਛਾ, ਲੋਕੀ ਬਹੁਤ ਪਿਆਰ ਕਰਦੇ ਨੇ। ਲੋਕੀ ਕਹਿੰਦੇ ਨੇ ਕਿ ਜੇ ਯੋਗੀ ਜੀ ਵਰਗਾ ਚੀਫ ਮਿਨਿਸਟਰ ਸਾਨੂੰ ਮਿਲ ਜਾਵੇ ਤਾਂ ਸਾਡਾ ਵੀ ਉਦਾਂ ਦਾ ਹੀ ਯੂਪੀ ਵਰਗਾ ਸਾਡਾ ਸਟੇਟਸ ਹੋ ਜਾਵੇ, ਯੂਪੀ ਵਰਗਾ ਸਾਡਾ ਜਿਹੜਾ ਸਥਿਤੀ ਬਣੀ ਹੋਈ ਹੈ, ਬਹੁਤ ਅੱਛਾ ਉੱਥੇ ਜੋ ਸੈਟਅਪ ਹੋ ਗਿਆ, ਇੱਥੇ ਵੀ ਉਦਾਂ ਦਾ ਹੀ ਹੋਵੇ।
ਤਾਂ ਬਹੁਤ ਵਧੀਆ ਰਹੂਗਾ ਜੇ ਯੋਗੀ ਜੀ ਇੱਥੇ ਆ ਜਾਣ ਤਾਂ ਬੜਾ ਚੰਗਾ ਰਹੂਗਾ। ਲੋਕੀ ਉਹਨਾਂ ਨੂੰ ਬਹੁਤ ਪਿਆਰ ਕਰਦੇ, ਲੋਕੀ ਚਾਹੁੰਦੇ ਨੇ ਕਿ ਉਹ ਇੱਥੇ ਆਉਣ।
ਸਾਨੂੰ ਸਮਾਂ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਨਹੀਂ ਜੀ, ਧੰਨਵਾਦ ਤੁਹਾਡਾ ਜੀ, ਤੁਸੀਂ ਸਾਡੇ ਕੋਲ ਆਏ, ਸਾਨੂੰ ਇੱਥੇ ਬੋਲਣ ਦਾ ਮੌਕਾ ਦਿੱਤਾ। ਸਾਡੀ ਆਵਾਜ਼ ਤੁਹਾਡੇ ਥਰੂ ਹੀ ਲੋਕਾਂ ਤੱਕ ਪਹੁੰਚਦੀ ਹੈ। ਤਾਂ ਸਾਰੇ ਸਰੋਤਿਆਂ ਦਾ ਬਹੁਤ ਧੰਨਵਾਦ ਜਿਹੜੇ ਸੁਣ ਰਹੇ ਨੇ, ਦੇਖ ਰਹੇ ਨੇ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ।
ਪੂਨਮ ਮਨਿਕ ਜੀ ਜਿਸ ਤਰ੍ਹਾਂ ਦੱਸ ਰਹੇ ਸੀਗੇ ਕਿ ਹਲਕੇ ਦੇ ਵਿੱਚ ਕਾਫੀ ਜ਼ੋਰਦਾਰ ਪ੍ਰਚਾਰ ਸਾਰੇ ਪਾਰਟੀ ਵਰਕਰ ਰਲ ਮਿਲ ਕੇ ਕਰ ਰਹੇ ਆ, ਉਸ ਤੋਂ ਲੱਗਦਾ ਹੈ ਇਹਨਾਂ ਨੂੰ ਕਿ ਰਿਜ਼ਲਟ ਅੱਛੇ ਆਣਗੇ। ਹੁਣ ਉਡੀਕ ਰਹੇਗੀ 4 ਜੂਨ ਦੀ, ਜਿਸ ਦਿਨ ਨਤੀਜੇ ਸਾਹਮਣੇ ਆਣਗੇ। ਤੇ ਪਹਿਲੇ ਸਾਡੇ ਨਾਲ ਜੁੜੇ ਰਹੋ। ਧੰਨਵਾਦ।